ਤੇ ਹਰਜੋਤ ਸਿੰਘ ਜੀ, ਅਗਲੀ ਜਿਹੜੀ ਗੱਲ ਕਰੀਏ, ਅੱਜ ਸਟਾਕ ਮਾਰਕੀਟ ਪੂਰੀ ਤਰ੍ਹਾਂ ਜਿਹੜੀ ਆ ਉਹ ਡਿੱਗੀ ਪਈ ਆ। 1000 ਪੁਆਇੰਟ ਤੱਕ ਮਾਰਕੀਟ ਇੱਕ ਟਾਈਮ ਦੇ ਉੱਤੇ ਥੱਲੇ ਜਿਹੜੀ ਉਹ ਮੂਧੇ ਮੂੰਹ ਆ ਪਈ ਸੀ। ਉਸ ਤੋਂ ਬਾਅਦ ਦੇ ਵਿੱਚ ਹੁਣ ਜੇ ਤਾਜ਼ਾ ਸਥਿਤੀ ਦੱਸੀਏ ਤਾਂ ਤਕਰੀਬਨ 792 ਪੁਆਇੰਟ, ਜਦੋਂ ਹੁਣ 9:15 ਵਜੇ ਤੁਹਾਡੇ ਨਾਲ ਸਵੇਰੇ California ਦੇ ਟਾਈਮ ਦੇ ਨਾਲ ਗੱਲ ਜਿਹੜੀ ਉਹ ਅਸੀਂ ਕਰ ਰਹੇ ਹੈਗੇ ਆ। ਮਾਰਕੀਟ ਦੇ ਵਿੱਚ ਜਿਹੜਾ ਸੈਲ ਆਫ ਆ, ਨਿਵੇਸ਼ਕ ਲਗਾਤਾਰ ਆਪਣੇ ਜਿਹੜੇ ਡਾਲਰ ਆ ਉਹ ਕਢਾਉਣ ਲੱਗ ਗਏ ਆ। ਵੀਕਐਂਡ ਦੇ ਉੱਤੇ ਵੀ ਆਪਾਂ ਦੇਖਿਆ ਸੀਗਾ ਵੀ ਸਲੋ ਜਿਹੜੀ ਜੌਬ ਮਾਰਕੀਟ ਕੂਲਿੰਗ ਡਾਊਨ ਜਿਹੜੀ ਉਹ ਹੋਈ ਆ ਤੇ ਇੰਟਰਸਟ ਰੇਟ ਨੂੰ ਲੈ ਕੇ ਕੋਈ ਚੇਂਜ ਨਾ ਆਉਣ ਤੋਂ ਬਾਅਦ ਚ ਇਹ ਸਾਰਾ ਕੁਝ ਜਿਹੜਾ ਹੋਇਆ ਆ। ਇੰਡਸਟਰੀਅਲ ਜਿਹੜਾ ਡਾਊ ਜੋਨਸ ਆ ਉਹ 1000 ਪੁਆਇੰਟ ਯਾਨੀ ਕਿ 2.75%, 2.7% ਤੱਕ ਉਹ ਥੱਲੇ ਚਲਾ ਗਿਆ ਸੀ। S&P 3% ਤੋਂ ਹੇਠਾਂ ਆ ਗਿਆ ਸੀਗਾ ਤੇ ਜਿਹੜਾ ਟੈਕ ਹੈਵੀ ਨੈਸਡੈਕ ਆ ਉਹ 3.5% ਤੋਂ ਵੱਧ ਉਸ ਦੇ ਵਿੱਚ ਨੁਕਸਾਨ ਹੋ ਚੁੱਕਾ ਸੀ। ਲੱਖਾਂ ਹੀ ਜਿਹੜੇ ਡਾਲਰਸ ਆ, ਲੱਖਾਂ ਹੀ ਮਿਲੀਅਨ ਡਾਲਰ ਕਹਿੰਦੇ ਆ, ਉਸ ਦਾ ਜਿਹੜਾ ਆਲਰੇਡੀ ਲੋਕਾਂ ਨੇ ਜਿਹੜੇ ਡਾਲਰ ਉਹ ਕੱਢ ਰਹੇ ਆ। ਕਹਿੰਦੇ ਤਿੰਨ ਟਾਈਪ ਦਾ ਇਸ ਟਾਈਮ ਜਿਹੜਾ ਡਾਟਾ ਆ ਰਿਹਾ ਆ ਉਹ ਡਰ ਉਸਨੇ ਪੈਦਾ ਕੀਤਾ ਆ। ਮੈਨੂਫੈਕਚਰਿੰਗ ਡਾਟਾ ਜ਼ਿਆਦਾ ਵਧੀਆ ਨਹੀਂ ਆਇਆ, labour market weaker than expected ਤੇ ਫੈਡ ਜਿੱਦਾਂ ਆਪਾਂ ਪਹਿਲਾਂ ਦੱਸਿਆ ਵੀ ਉਸ ਦੇ ਵਿੱਚ ਉਹਨਾਂ ਨੇ ਕੋਈ ਚੇਂਜ ਅਜੇ ਤੱਕ ਨਹੀਂ ਕੀਤਾ ਹੈਗਾ। ਸੋ ਦੇਖੋ ਕਮਾਲ ਦੀ ਗੱਲ ਆ, ਵੈਸੇ ਲੇਬਰ ਮਾਰਕੀਟ ਇਹ ਆਪ ਚਾਹੁੰਦੇ ਸੀਗੇ ਵੀ ਠੰਡੀ ਹੋਵੇ, ਜਿਹੜੀ ਥੋੜੀ ਜਿਹੀ ਸਲੋ ਡਾਊਨ ਹੋਵੇ ਤੇ ਇੰਟਰਸਟ ਰੇਟ ਕੱਟਸ ਆਉਣ, ਕਹਿੰਦੇ ਵੀ ਸਤੰਬਰ ਦੇ ਵਿੱਚ ਜਿਹੜਾ ਉਹ ਕਰਨਾ ਆ। ਸੋ ਵਾਲ ਸਟਰੀਟ ਦਾ ਜਿਹੜਾ ਫੀਅਰ ਗੌਜ ਆ ਉਹ ਇਸ ਟਾਈਮ ਮਾਰਚ 2020 ਤੋਂ ਬਾਅਦ ਦੇ ਵਿੱਚ 172% ਦੇ ਉੱਤੇ ਜਿਹੜਾ ਉਹ ਚੱਲ ਰਿਹਾ ਹੈਗਾ ਆ। ਇਹੀ ਨਹੀਂ, ਬਾਹਰਲੀਆਂ ਹੋਰ ਮਾਰਕੀਟਸ ਦੇ ਵਿੱਚ ਵੀ ਇਹੀ ਬਲੱਡ ਬਾਥ ਆ ਉਹ ਦੇਖਣ ਨੂੰ ਮਿਲਿਆ। ਜਿਹੜਾ ਨਿੱਕੀ ਆ ਇੰਡੈਕਸ ਉਹ 12.4% ਡਿੱਗਾ, ਯਾਨੀ ਕਿ 4450 ਪੁਆਇੰਟ ਤੋਂ ਵੱਧ ਉਹ ਥੱਲੇ ਨੂੰ ਜਿਹੜਾ ਉਹ ਆਇਆ। ਸਾਊਥ ਕੋਰੀਆ ਦੀ ਜਿਹੜੀ ਕੋਸਪੀ ਇੰਡੈਕਸ ਆ ਉਹ ਤਕਰੀਬਨ 9% ਜਿਹੜੀ ਉਹ ਡਿੱਗੀ। ਤਾਈਵਾਨ ਦੇ ਵਿੱਚ 8%, ਆਸਟ੍ਰੇਲੀਆ ਦਾ 3.75%, ਸ਼ੰਘਾਈ ਵਾਲਾ ਜਿਹੜਾ ਆ ਚਾਈਨਾ ਦਾ ਉਹ 1.5% ਤੇ ਹਾਂਗਕਾਂਗ ਦਾ ਵੀ ਜਿਹੜਾ ਉਹ 1.5% ਮਾਰਕੀਟ ਡਿੱਗਾ। ਯੂਰਪੀਅਨ ਮਾਰਕੀਟ ਵੀ ਓਵਰਆਲ ਜਿਹੜੀਆਂ 2% ਅਰਲੀ ਟ੍ਰੇਡਿੰਗ ਦੇ ਵਿੱਚ ਜਿਹੜੀਆਂ ਉਹ ਥੱਲੇ ਜਿਹੜੀਆਂ ਹੋ ਗਈਆਂ ਹੈਗੀਆਂ। ਸੋ ਵੀਕ ਜੌਬ ਰਿਪੋਰਟਸ ਦੇ ਕਰਕੇ ਲਗਾਤਾਰ ਹੁਣ ਜਿਹੜਾ ਇਹ ਡਰ ਦਾ ਭੈ, ਜਿਹੜਾ ਡਰ ਆ, ਭੈ ਆ, ਉਹ ਘਰ ਕਰਦਾ ਜਾ ਰਿਹਾ ਹੈਗਾ ਆ। ਸੋ ਮੰਡੇ ਨੂੰ ਅੱਜ ਬਹੁਤ ਵੱਡਾ ਜਿਹੜਾ ਇੱਕ ਰਿਐਕਸ਼ਨ ਆ ਉਹ ਨਿਵੇਸ਼ਕਾਂ ਦੇ, ਇਨਵੈਸਟਰਸ ਦੇ ਦੁਆਰਾ ਆਪਾਂ ਨੂੰ ਦੇਖਣ ਨੂੰ ਮਿਲਿਆ ਆ। ਕਾਫੀ ਜ਼ਿਆਦਾ ਵੀਕ ਇਕਨੋਮਿਕ ਡਾਟਾ ਪੁਆਇੰਟਸ ਆਉਣ ਕਰਕੇ ਲੋਕਾਂ ਨੇ ਆਪਣੇ ਡਾਲਰ ਕਢਾਉਣ ਦੇ ਵਿੱਚ ਸਮਝਦਾਰੀ ਸਮਝੀ ਹੈਗੀ ਆ।
CNBC ਦੇ ਮੁਤਾਬਕ 1 Trillion ਡਾਲਰ ਜਿਹੜਾ ਆ ਮਾਰਕੀਟ ਦੇ ਵਿੱਚੋਂ ਵਾਈਪ ਆਊਟ ਹੋ ਗਿਆ ਆ। ਮੋਸਟਲੀ ਜੋ ਟੈਕ ਕੰਪਨੀਆਂ ਆ, ਉਹ ਟੈਕਨੋਲੋਜੀ ਕੰਪਨੀਆਂ, ਉਹਨਾਂ ਨੂੰ ਸਭ ਤੋਂ ਜ਼ਿਆਦਾ ਜਿਹੜਾ ਘਾਟਾ ਪਿਆ ਹੈਗਾ। ਟੈਕ ਹੈਵੀ ਨਾਸਡੈਕ 3% ਡਾਊਨ ਆ, ਤੇ ਐਨਵੀਡੀਆ 6% ਤੇ ਐਪਲ 4%। ਸੋ ਇਹ ਕੰਪਨੀਆਂ ਜੋ ਆ ਬਹੁਤ ਜ਼ਿਆਦਾ ਪੈਸੇ ਬਣਾ ਰਹੀਆਂ ਸੀ। ਸੋ ਤੁਸੀਂ ਦੇਖ ਲਓ ਵੀ ਜਦੋਂ 6% ਡਾਊਨ ਆ, ਐਨਵੀਡੀਆ ਦੀ 300 ਬਿਲੀਅਨ ਡਾਲਰ ਦੀ ਮਾਰਕੀਟ ਕੈਪ ਜਿਹੜੀ ਆ ਉਹ ਓਪਨਿੰਗ ਬੈਲ ਦੇ ਉੱਤੇ ਸੀਗੀ ਤੇ ਅੱਧਾ ਲਾਸ ਉਹਦਾ ਹੋ ਗਿਆ ਹੈਗਾ। ਐਪਲ ਨੇ 224 ਬਿਲੀਅਨ ਡਾਲਰ ਉਹਨਾਂ ਦਾ ਵੈਲੂਏਸ਼ਨ ਸੀ, ਡਾਊਨ ਹੋਇਆ। ਐਮਾਜ਼ਨ ਦਾ 109 ਬਿਲੀਅਨ ਡਾਲਰ। ਸੋ ਟੋਟਲ 1 Trillion ਡਾਲਰ ਦਾ ਨੁਕਸਾਨ ਹੋ ਚੁੱਕਾ ਹੈਗਾ। ਮੈਟਾ, ਮਾਈਕਰੋਸਾਫਟ, ਅਲਫਾਬੈਟ, ਟੈਸਲਾ, ਇਹ ਸਾਰੀਆਂ ਟੈਕ ਕੰਪਨੀਆਂ ਨੇ 995 ਬਿਲੀਅਨ ਡਾਲਰ ਜੋ ਆ ਉਹ ਲਾਸ ਕੀਤਾ ਹੈਗਾ। ਵਾਲ ਸਟਰੀਟ ਜਰਨਲ ਦੇ ਮੁਤਾਬਕ ਯੂਐਸ ਰਿਸੈਸ਼ਨ ਦਾ ਡਰ ਇਹ ਸਾਰੇ ਕਾਸੇ ਨੂੰ ਜਿਹੜਾ ਖਾ ਰਿਹਾ ਹੈਗਾ। ਇਸੇ ਕਰਕੇ ਜਿਹੜੀ ਮਾਰਕੀਟ ਆ ਉਹ ਤੇਜ਼ੀ ਦੇ ਨਾਲ ਅੱਜ ਤੇ ਸ਼ੁੱਕਰਵਾਰ ਡਿੱਗੀ ਆ ਪੂਰੀ ਦੁਨੀਆ ਦੇ ਵਿੱਚ। ਤੇ ਕਹਿੰਦੇ ਵੀ Magnificent 7 group of stocks ਜੋ ਸੀ, ਜਿਹੜਾ ਮੇਨ ਡਰਾਈਵਰ ਹੁੰਦਾ ਆ ਇੰਡੈਕਸ ਨੂੰ ਉੱਪਰ ਲਿਜਾਣ ਵਾਲਾ, ਉਹਨਾਂ ਨੇ 650 ਬਿਲੀਅਨ ਡਾਲਰ ਲੂਜ਼ ਕੀਤਾ ਹੈਗਾ। ਐਪਲ, ਐਨਵੀਡੀਆ, ਮਾਈਕਰੋਸਾਫਟ, ਅਲਫਾਬੈਟ, ਇਹ ਮੈਂ ਸਾਰੇ ਜਿਹੜੇ ਤੁਹਾਡੇ ਨਾਲ ਡਿਸਕਸ ਕੀਤੇ ਆ। ਸੋ ਓਵਰਆਲ ਸਟਾਕ ਮਾਰਕੀਟ ਦੇ ਵਿੱਚ ਬਲੀਡਿੰਗ ਇਸ ਟਾਈਮ ਜਿਹੜੀ ਕਹਿੰਦੇ ਆ ਚੱਲ ਰਹੀ ਹੈਗੀ ਆ। ਸੋ ਕਾਫੀ ਬੁਰਾ ਹਾਲ ਹੈਗਾ ਆ ਅੱਜ ਤੇ ਸ਼ੁੱਕਰਵਾਰ।
ਜੀ ਬਿਲਕੁਲ। ਸੋ ਸ਼ਿਕਾਗੋ ਦੇ ਜਿਹੜੇ ਫੈਡ ਦੇ ਪ੍ਰੈਜ਼ੀਡੈਂਟ ਆ ਗੂਲਸਬੀ, ਉਹ ਕਹਿੰਦੇ ਵੀ ਜੇ ਇਕਨੋਮੀ ਡਿਟੀਰੀਓਰੇਟ ਹੋਈ ਤਾਂ ਫੈਡ ਜਿਹੜਾ ਹੈ ਉਸ ਨੂੰ ਫਿਕਸ ਕਰੂਗਾ। ਇਹ ਹੁਣ ਉਹਨਾਂ ਦਾ ਬਿਆਨ ਆਇਆ ਆ ਉਸ ਟਾਈਮ ਦੇ ਉੱਤੇ ਜਦ ਆਪਾਂ ਦੇਖਿਆ ਵੀ ਇਹ ਸਟਾਕਸ ਦੇ ਵਿੱਚ ਇਹ ਚੀਜ਼ ਜਿਹੜੀ ਸਥਿਤੀ ਬਣੀ ਆ। ਓਵਰਆਲ ਇਕਨੋਮੀ ਦੇ ਵਿੱਚ ਵੀ ਆਪਾਂ ਨੂੰ ਪਤਾ ਹੀ ਹੈ ਹਰਜੋਤ ਸਿੰਘ ਜੀ ਵੀ ਸਥਿਤੀ ਠੀਕ ਠਾਕ ਜੀ ਹੋਈ ਜਿਹੜੀ ਉਹ ਚੱਲ ਰਹੀ ਆ, ਕੋਈ ਬੜਾ ਗੁੱਡ ਜਿਹੜਾ ਓਵਰਆਲ ਪੋਜੀਸ਼ਨ ਨਹੀਂ ਆ। ਇੱਕ ਇਹ ਸਪਾਇਰਲ ਇਫੈਕਟ ਹੁੰਦੇ ਨੇ, ਜਦੋਂ ਇੱਕ ਮਾਰਕੀਟ ਡੈੱਡ ਹੁੰਦੀ ਆ ਉਸ ਤੋਂ ਅੱਗੇ ਤੋਂ ਅੱਗੇ ਜੇ ਦੇਖਦੇ ਜਾਈਏ ਤਾਂ ਫਿਰ ਉਸ ਦੇ ਨਾਲ ਅਸਰ ਹੋਰ ਵੀ ਜ਼ਿਆਦਾ ਜਿਹੜਾ ਉਹ ਪੈਣ ਲੱਗ ਜਾਂਦਾ ਆ। ਮੈਨੂਫੈਕਚਰਿੰਗ ਘੱਟ ਆ, ਲੇਬਰ ਘੱਟ ਜਾਣੀ ਆ, ਜੌਬਸ ਘੱਟ ਘੱਟ ਜਿਹੜੀਆਂ ਉਹ ਹੋਣਗੀਆਂ, ਜੋ ਕਿ ਆਪਣੇ ਸਾਹਮਣੇ ਹੁਣ IT industry ਵਿੱਚ ਤਾਂ ਸਭ ਤੋਂ ਜ਼ਿਆਦਾ ਇਸ ਟਾਈਮ ਚੱਲ ਰਿਹਾ ਆ। ਓਵਰਆਲ ਦੂਜੇ ਪਾਸੇ ਵੀ ਜਿਹੜੀਆਂ ਜੌਬਸ ਓਵਰਆਲ ਅਵੇਲੇਬਲ ਜੌਬਸ ਆ ਉਹਦਾ ਨੰਬਰ ਵੀ ਘੱਟ ਜਿਹੜਾ ਉਹ ਆਇਆ ਆ। ਸ਼ਿਕਾਗੋ ਫੈਡਰਲ ਰਿਜ਼ਰਵ ਦੇ ਜਿਹੜੇ ਪ੍ਰੈਜ਼ੀਡੈਂਟ ਆਸਟਨ ਗੂਲਸਬੀ, ਉਹਨਾਂ ਨੇ ਅੱਜ ਇਹ ਦੁਬਾਰਾ ਕਹਿੰਦੇ ਵੀ ਵਚਨ ਦਿੱਤਾ ਜਾਂ ਉਹਨਾਂ ਨੇ ਕਿਹਾ ਭਰੋਸਾ ਦਿਵਾਉਣ ਦੀ ਕੋਸ਼ਿਸ਼ ਕੀਤੀ ਵੀ ਸੈਂਟਰਲ ਬੈਂਕ ਰਿਐਕਟ ਕਰੂਗਾ ਵੀਕਨੈਸ ਦੇ ਵਿੱਚ ਇਕਨੋਮੀ 'ਚ, ਕਿਉਂਕਿ ਹੁਣ ਇਹਨਾਂ ਦੀ 2 ਮਹੀਨਿਆਂ ਬਾਅਦ ਮੀਟਿੰਗ ਹੋਣੀ ਹੈ। ਜੇ ਇਸ ਦੇ ਵਿਚਾਲੇ ਮਾਰਕੀਟਸ ਜਾਂ ਓਵਰਆਲ ਇਕਨੋਮੀ ਹੋਰ ਡਾਊਨ ਹੁੰਦੀ ਆ, ਕੀ ਇਹ ਮੀਟਿੰਗ ਕੀਤੇ ਬਗੈਰ ਇੰਟਰਸਟ ਰੇਟ ਕੱਟਸ ਜਿਹੜੇ ਉਹ ਕਰ ਦੇਣਗੇ, ਇਹ ਵੀ ਹੁਣ ਦੇਖਣਾ ਹੋਊਗਾ। ਉਹਨਾਂ ਨੇ ਕਿਹਾ ਵੀ ਫੈਡ ਦੀ ਜੌਬ ਸਿੱਧੀ ਆ, ਵੀ ਇੰਪਲੋਇਮੈਂਟ ਨੂੰ ਵਧਾਉਣਾ, ਪ੍ਰਾਈਸਿਸ ਨੂੰ ਸਟੇਬਲਾਈਜ਼ ਕਰਨਾ ਤੇ ਫਾਈਨੈਂਸ਼ੀਅਲ ਸਟੇਬਿਲਿਟੀ ਜਿਹੜੀ ਆ ਉਸ ਨੂੰ ਬਰਕਰਾਰ ਜਿਹੜਾ ਉਹ ਰੱਖਣਾ, ਤੇ ਕਹਿੰਦੇ ਉਹ ਅਸੀਂ ਕਰਕੇ ਹੀ ਰਹਾਂਗੇ। ਸੋ CNBC ਦੇ ਨਾਲ ਹੀ ਇਹਨਾਂ ਨੇ ਜਿਹੜੀ ਇੰਟਰਵਿਊ ਕਰਦੇ ਹੋਏ ਇਹ ਗੱਲਬਾਤ ਜਿਹੜੀ ਉਹ ਦੱਸੀ ਆ। ਟ੍ਰੈਜਰੀ ਯੀਲਡ ਜੋ ਕਿ ਪਿਛਲੇ ਕਈ ਚਿਰ ਤੋਂ ਹਰਜੋਤ ਸਿੰਘ ਜੀ 4% ਤੋਂ ਉੱਤੇ ਚੱਲ ਰਹੇ ਸੀ, ਉਹ ਘਟ ਕੇ ਜਿਹੜੇ ਆ ਉਹ 3.8% ਤੇ ਜਿਹੜੇ 2 ਈਅਰ ਵਾਲੇ ਆ ਉਹ ਉਸ ਤੋਂ ਵੀ ਜਿਹੜੇ ਉਹ ਥੱਲੇ ਨੂੰ ਆ ਚੁੱਕੇ ਹੈਗੇ ਆ। ਸੋ ਅਨਇੰਪਲੋਇਮੈਂਟ ਦੀ ਦਰ 4.3% ਦੇ ਉੱਤੇ ਆ ਚੁੱਕੀ ਆ ਤੇ 114,000 ਜੌਬਾਂ ਹੀ ਪਿਛਲੇ ਮਹੀਨੇ ਜੁਲਾਈ ਦੇ ਵਿੱਚ ਐਡ ਹੋਈਆਂ ਸੀ। ਸੋ ਦੇਖਦੇ ਹਾਂ ਹੁਣ ਕੀ ਜਿਹੜਾ ਬਣਦਾ ਹੈ। ਹਾਲ ਦੀ ਘੜੀ ਜਿਹੜਾ ਸੈਂਟਰਲ ਬੈਂਕ ਆ ਬਾਕੀ ਬੈਂਕਾਂ ਨੂੰ 5.5 ਤੋਂ 5.5% ਦੇ ਵਿਆਜ ਦੇ ਉੱਤੇ ਜਿਹੜੀ ਆ ਉਹ ਮਨੀ ਦੇ ਰਿਹਾ ਹੈਗਾ ਆ।